ਦਸੰਬਰ ਲਾਸਟ ਦੇ ਸੱਤ ਸਾਲ ਹੋ ਜਾਣੇ ਆ। ਤੇ ਚਲੋ ਮਹਾਰਾਜ ਨੇ ਸੁਣੀ ਆ, ਬਾਂਹ ਫੜੀ ਸਾਡੇ ਦੋਵਾਂ ਜੀਆਂ ਦੀ, ਹਨਾ। ਜੀ ਦੱਸ ਦਿੰਨੇ ਆ ਕਿ ਜਿਹੜੇ ਆ ਵਲੋਗ ਬਣਦੇ ਆ ਨਾ, ਇਹ ਪੈਣੇ ਮਤਲਬ ਕਿ ਬਾਅਦ ਵਿੱਚ ਹੀ ਆ, ਜਦੋਂ ਸਾਡੇ ਘਰ ਨਿੱਕਾ ਜਿਹਾ ਮਹਿਮਾਨ ਆਏ ਨਾ ਹਨਾ, ਉਹ ਤੋਂ ਬਾਅਦ ਹੀ ਪੈਣੇ ਸਾਰੇ ਵਲੋਗ। ਪਰ ਯਾਰ ਸਾਨੂੰ ਇਹ ਚੀਜ਼ ਦੀ ਬਹੁਤ ਐਕਸਾਈਟਮੈਂਟ ਆ, ਕਿਉਂਕਿ ਜਿਹੜੀ ਚੀਜ਼ ਪਿੱਛੇ ਬੰਦਾ ਭੱਜਦਾ ਹੋਣਾ, ਜਦੋਂ ਚੀਜ਼ ਮਿਲਣ ਦੇ ਕਿਨਾਰੇ ਤੇ ਹੋਵੇ ਨਾ, ਤੇ ਖੁਸ਼ੀ ਬਹੁਤ ਹੀ ਮਤਲਬ ਕਿ ਅਲੱਗ ਜਿਹੀ ਹੁੰਦੀ ਹੈ ਚੀਜ਼ ਤੋਂ ਲੈ ਕੇ, ਹਨਾ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਆ।
ਰੋਣਾ ਪਿਓ ਹੁਣ ਖੁਸ਼ ਹੋ।
ਨਹੀਂ ਨਹੀਂ, ਮੈਂ ਤਾਂ ਬਹੁਤ ਖੁਸ਼ ਹਾਂ, ਮੈਂ ਰੋਣਾ ਕਾਹਤੋਂ, ਚਲੋ ਵਾਹਿਗੁਰੂ ਨੇ ਖੁਸ਼ੀ ਦਿੱਤੀ ਹੈ।
ਬਾਕੀ ਚਲੋ ਆਪਾਂ ਇਹ ਆ ਕਿ
ਜਿਹੜੀ ਜਿੱਥੇ ਵੀ ਆਪਾਂ ਅਰਦਾਸ ਕਰਾਈ ਆ, ਆਪਾਂ ਧੀ ਦੀ ਕਰਾਈ ਹੈ, ਹਨਾ।
ਚਲੋ ਇਹ ਹੁੰਦਾ ਕਿ ਵਾਹਿਗੁਰੂ ਧੀ ਦੇ ਦੇ ਹਨਾ।
ਜੇ ਮੰਨ ਲਓ ਆਪਾਂ ਕਿਸੇ ਗੁਰੂ ਘਰ ਜਾਂ ਕਿਤੇ ਵੀ ਜਿੱਥੇ ਵੀ ਜਿੱਦਾਂ ਮੰਨ ਲਓ ਕਿਤੇ ਵੀ ਅਰਦਾਸ ਕਰਾਈ ਹੈ ਨਾ, ਆਪਾਂ ਹਮੇਸ਼ਾ ਧੀ ਦੀ ਅਰਦਾਸ ਕੀਤੀ ਹੈ ਕਿ ਧੀ ਹੋਵੇ, ਧੀ ਹੋਵੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕਿਵੇਂ ਹੋ, ਕੀ ਹਾਲ ਚਾਲ ਆ, ਠੀਕ ਠਾਕ ਹੋ? ਤੇ ਅਸੀਂ ਵੀ ਬਿਲਕੁਲ ਵਧੀਆ ਵਾਂ, ਠੀਕ ਆ ਜੀ। ਤੇ ਬਾਕੀ ਅੱਜ ਚੱਲੇ ਆ ਜੀ ਅਲਟਰਾਸਾਊਂਡ ਕਰਾਉਣ ਫੇਰ।
ਮੈਨੂੰ ਚੁੰਨੀ ਨੇ ਇੰਨਾ ਕਮਲ ਪਾਇਆ ਨਾ, ਚੁੰਨੀ ਆ ਵੱਡੀ, ਉਹ ਮੇਰੇ ਕੋਲ ਲਈ ਨਹੀਂ ਜਾਂਦੀ ਸਹੀ ਤਰ੍ਹਾਂ।
ਤੇ ਅੱਜ ਅਸੀਂ ਚੱਲੇ ਆ ਜੀ ਫੇਰ ਅਲਟਰਾਸਾਊਂਡ ਕਰਾਉਣ ਸ਼ਰਨ ਦੀ, ਜਿੱਦਾਂ ਤੁਹਾਨੂੰ ਪਤਾ ਹੀ ਆ ਟ੍ਰੀਟਮੈਂਟ ਚੱਲਣ ਡਿਆ ਵਾ, ਹਨਾ। ਤੇ ਜਿੱਦਾਂ ਮੈਡਮ ਸੱਦਦੇ ਆ, ਜਿੱਦਾਂ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ, ਕਿਉਂਕਿ ਹੁਣ ਜਿਹੜਾ ਟਾਈਮ ਆ ਲਾਗੇ ਆ ਗਿਆ ਵਾ, ਸਹੀ ਹੈ ਨਾ। ਤੇ ਬਾਕੀ ਸੋਚਿਆ ਕਿ ਚਲੋ ਇੱਕ ਵੀਡੀਓ ਬਣਾ ਕੇ ਸਾਰੇ ਭੈਣ ਭਰਾਵਾਂ ਨਾਲ ਫੇਰ ਸਾਂਝੀ ਕੀਤੀ ਜਾਵੇ, ਹਨਾ। ਕਿਉਂਕਿ ਮੈਨੂੰ ਪਤਾ ਵਾ ਤੁਹਾਨੂੰ ਇਹ ਚੀਜ਼ ਦੀ ਐਕਸਾਈਟਮੈਂਟ ਬਹੁਤ ਆ, ਕਿਉਂਕਿ ਸ਼ੁਰੂ ਤੋਂ ਲੈ ਕੇ ਹੁਣ ਤੱਕ ਬੜਿਆਂ ਨੇ ਦੁਆਵਾਂ ਕੀਤੀਆਂ ਸੀ ਇਹ ਚੀਜ਼ ਦੀਆਂ ਕਿ ਤੁਹਾਨੂੰ ਚਲੋ ਬਾਬਾ ਦੀਪ ਸਿੰਘ ਜੀ, ਬਾਬਾ ਬੁੱਢਾ ਸਾਹਿਬ ਜੀ, ਹਨਾ, ਤੁਹਾਡੀ ਝੋਲੀ ਭਰੇ। ਤੇ ਤੁਹਾਡੀਆਂ ਦੁਆਵਾਂ ਪਿੱਛੇ ਚਲੋ ਝੋਲੀ ਭਰੀ ਗਈ ਆ ਤੁਹਾਡੀ, ਚਲੋ ਮਹਾਰਾਜ ਨੇ ਸੁਣੀ ਆ, ਤੁਹਾਡੇ ਪੈਰਾਂ ਪਿੱਛੇ ਹੀ ਆ ਜੋ ਕੁਛ ਵੀ ਆ, ਹਨਾ। ਤੇ ਕਹਿੰਦੇ ਆ ਨਾ, ਦੁਆ ਨਾਲੋਂ ਜਿਹੜੀਆਂ ਦੁਆਵਾਂ ਜ਼ਿਆਦਾ ਕੰਮ ਕਰਦੀਆਂ ਵਾ। ਤੇ ਮੈਂ ਇਹ ਚੀਜ਼ ਨੂੰ ਲੈ ਕੇ ਵਾਕਈ ਮੰਨਦਾ ਕਿ ਤੁਹਾਡੇ ਜਿਹੜੀਆਂ ਦੁਆਵਾਂ ਹੀ ਲੱਗੀਆਂ ਸਾਰਿਆਂ ਦੀਆਂ, ਠੀਕ ਆ ਨਾ। ਨਹੀਂ ਤੇ ਅਸੀਂ ਦੋਵਾਂ ਜੀਆਂ ਨੇ ਬਹੁਤ ਧੱਕੇ ਖਾਦੇ ਸੀ ਇਸ ਚੀਜ਼ ਨੂੰ ਲੈ ਕੇ। ਪਹਿਲਾਂ ਮੈਂ ਚਲੋ ਬਾਹਰ ਹਾਂ, ਬਾਹਰ ਬਾਅਦ ਵਿੱਚ ਮੈਂ ਗਿਆ ਨਹੀਂ, ਮੈਨੂੰ ਵੀ ਚਲੋ ਚਾਅ ਸੀ ਕਿ ਚਲੋ ਬਾਬਾ ਝੋਲੀ ਭਰੇ ਤੇ ਮੈਂ ਫਿਰ ਕਿਸੇ ਪਾਸੇ ਨਿਕਲਾਂ। ਤੇ ਬਾਕੀ ਚਲੋ ਹੁਣ ਮਹਾਰਾਜ ਨੇ ਸੁਣੀ ਆ, ਤੇ ਸੱਤ ਸਾਲ ਹੋ ਗਏ ਨੇ ਸਾਡੇ ਵਿਆਹ ਨੂੰ, ਸੱਤਾਂ ਚਲੋ ਹੋ ਹੀ ਜਾਣੇ ਆ,
ਹਜੇ ਕਿੱਥੇ ਹੋਏ ਆ, ਹੋਣ ਵਾਲੇ ਹੀ ਆ ਸੱਤ ਸਾਲ, ਦਸੰਬਰ ਚ ਹੋਣੇ ਲਾਸਟ ਚ।
ਦਸੰਬਰ ਲਾਸਟ ਦੇ ਸੱਤ ਸਾਲ ਹੋ ਜਾਣੇ ਆ। ਤੇ ਚਲੋ ਮਹਾਰਾਜ ਨੇ ਸੁਣੀ ਆ, ਬਾਂਹ ਫੜੀ ਸਾਡੇ ਦੋਵਾਂ ਜੀਆਂ ਦੀ, ਹਨਾ। ਤੇ ਇਹ ਚੀਜ਼ ਨੂੰ ਲੈ ਕੇ ਚਲੋ ਬਹੁਤ ਖੁਸ਼ੀ ਆ ਮਨ ਨੂੰ। ਬਾਕੀ ਚਲੋ ਮੈਨੂੰ ਚਲੋ ਸਾਰਿਆਂ ਨੂੰ ਐਕਸਾਈਟਮੈਂਟ ਹੁੰਦੀ ਹੈ ਚੀਜ਼ ਦੀ, ਹਨਾ, ਕਿ ਜਿੱਦਾਂ ਮੰਨ ਕੇ ਚਲੋ ਕਿ ਹਰ ਕੋਈ ਜਿੱਦਾਂ ਮਾਂ ਪਿਓ ਬਣਦਾ ਵਾ, ਹਰ ਇੱਕ ਨੂੰ ਭਾਵੇਂ ਉਹਨਾਂ ਦੀ ਮਤਲਬ ਕਿ ਟਾਈਮ ਨਾਲ ਹੀ ਇਹ ਚੀਜ਼ ਹੋ ਗਈ ਹੈ ਜਾਂ ਕਈਆਂ ਦੀ ਲੇਟ ਵਾ, ਪਰ ਯਾਰ ਸਾਨੂੰ ਇਹ ਚੀਜ਼ ਦੀ ਬਹੁਤ ਐਕਸਾਈਟਮੈਂਟ ਹੈ, ਕਿਉਂਕਿ ਜਿਹੜੀ ਚੀਜ਼ ਪਿੱਛੇ ਬੰਦਾ ਭੱਜਦਾ ਹੋਣਾ, ਜਦੋਂ ਚੀਜ਼ ਮਿਲਣ ਦੇ ਕਿਨਾਰੇ ਤੇ ਹੋਵੇ ਨਾ, ਤੇ ਖੁਸ਼ੀ ਬਹੁਤ ਹੀ ਮਤਲਬ ਕਿ ਅਲੱਗ ਜਿਹੀ ਹੁੰਦੀ ਹੈ ਚੀਜ਼ ਤੋਂ ਲੈ ਕੇ, ਹਨਾ। ਤੇ ਬਾਕੀ ਚਲੋ ਵਾਹਿਗੁਰੂ ਦਾ ਲੱਖ ਲੱਖ ਸ਼ੁਕਰ ਆ।
ਰੋਣਾ ਪਿਓ ਹੁਣ ਖੁਸ਼ ਹੋ।
ਨਹੀਂ ਨਹੀਂ, ਮੈਂ ਤਾਂ ਬਹੁਤ ਖੁਸ਼ ਹਾਂ, ਮੈਂ ਰੋਣਾ ਕਾਹਤੋਂ, ਚਲੋ ਵਾਹਿਗੁਰੂ ਨੇ ਖੁਸ਼ੀ ਦਿੱਤੀ ਹੈ।
ਬਾਕੀ ਚਲੋ ਆਪਾਂ ਇਹ ਆ ਕਿ ਕੁੜੀ ਮੰਗਦੇ ਆ,
ਇਹ ਨਹੀਂ ਕਿ ਆਪਾਂ ਰੋਏ ਨਹੀਂ ਆ ਚਲੋ ਇਹ ਚੀਜ਼ ਨੂੰ ਲੈ ਕੇ, ਜਿੱਦਾਂ ਚਲੋ ਸਾਡੀ ਪਹਿਲਾਂ ਮੈਡੀਸਨ ਵਗੈਰਾ ਚੱਲਦੀ ਆ, ਅਸੀਂ ਫਿਰ ਦੁਖੀ ਹੋਏ ਨਾ, ਹਨਾ, ਵਿੱਚੋਂ ਚਲੋ ਹੁੰਦਾ ਹੀ ਹੈ ਬੰਦਾ।
ਆਪਾਂ ਮੰਗਦੇ ਆ ਧੀ, ਵੇਖੋ ਹੁਣ ਰੱਬ।
ਤੇ ਬਾਕੀ ਜਿਹੜੀ ਜਿੱਥੇ ਵੀ ਆਪਾਂ ਅਰਦਾਸ ਕਰਾਈ ਆ, ਆਪਾਂ ਧੀ ਦੀ ਕਰਾਈ ਆ, ਹਨਾ।
ਚਲੋ ਇਹ ਹੁੰਦਾ ਕਿ ਵਾਹਿਗੁਰੂ ਧੀ ਦੇ ਦੇ ਹਨਾ।
ਜੇ ਮੰਨ ਲਓ ਆਪਾਂ ਕਿਸੇ ਗੁਰੂ ਘਰ ਜਾਂ ਕਿਤੇ ਵੀ ਜਿੱਥੇ ਵੀ ਜਿੱਦਾਂ ਮੰਨ ਲਓ ਕਿਤੇ ਵੀ ਅਰਦਾਸ ਕਰਾਈ ਆ ਨਾ, ਆਪਾਂ ਹਮੇਸ਼ਾ ਧੀ ਦੀ ਅਰਦਾਸ ਕੀਤੀ ਹੈ ਕਿ ਧੀ ਹੋਵੇ, ਧੀ ਹੋਵੇ।
ਹਨਾ। ਤੇ ਬਾਕੀ ਚਲੋ ਜੋ ਵਾਹਿਗੁਰੂ ਦੇਗਾ, ਚਾਹੇ ਧੀ ਦੇਵੇ ਚਾਹੇ ਪੁੱਤ ਦੇਵੇ, ਸਾਨੂੰ ਦੋਵੇਂ ਚੀਜ਼ਾਂ ਐਕਸੈਪਟ ਨੇ, ਕਿਉਂਕਿ ਵਾਹਿਗੁਰੂ ਦੀ ਜਿਹੜੀ ਆ ਤੁਹਾਨੂੰ ਪਤਾ ਵਾ ਰੱਬ ਦੇ ਰੰਗ ਹੋਰ ਤਰ੍ਹਾਂ ਦੇ ਹੁੰਦੇ ਆ। ਕੀ ਪਤਾ ਜੋ ਆਪਾਂ ਮੰਗਣ ਡਏ ਉਹ ਵੀ ਮਿਲ ਜੇ, ਜੇ ਉਹ ਮਿਲ ਜੇ ਤਾਂ ਸਭ ਤੋਂ ਵੱਡੀ ਖੁਸ਼ੀ ਸਾਡੇ ਲਈ, ਸਭ ਤੋਂ ਵੱਡੀ ਖੁਸ਼ੀ ਸਾਡੇ ਲਈ ਜੋ ਅਸੀਂ ਚਾਹੁੰਦੇ ਆ। ਬਾਕੀ ਜੋ ਦੇਗਾ ਉਹਨੂੰ ਦੋਵੇਂ ਐਕਸੈਪਟ ਨੇ, ਚਾਹੇ ਧੀ ਦੇਵੇ ਤੇ ਚਾਹੇ ਪੁੱਤ। ਤੇ ਬਾਕੀ ਵੇਖੋ ਜੀ, ਭਾਵੇਂ ਧੀ ਹੋਵੇ ਤੇ ਚਾਹੇ ਪੁੱਤ ਹੋਵੇ, ਮੈਨੂੰ ਐਕਸਾਈਟਮੈਂਟ ਬਹੁਤ ਹੋਣੀ ਉਹ ਦਿਨ ਦੀ, ਉਹ ਪਲ ਦੀ, ਉਹ ਟਾਈਮ ਦੀ, ਠੀਕ ਹੈ ਨਾ, ਜਦੋਂ ਉਹ ਘੜੀ ਆਉਣੀ ਆ। ਤੇ ਬਾਕੀ ਸਾਰੇ ਵਲੋਗ ਤੁਹਾਡੇ ਨਾਲ ਸਾਂਝੇ ਕਰਾਂਗੇ। ਨਾਲੇ ਨਾ ਤੁਹਾਨੂੰ ਇਹ ਵੀ ਚੀਜ਼ ਦੱਸ ਦਿੰਦੇ ਆ ਕਿ ਜਿਹੜੇ ਆ ਵਲੋਗ ਬਣਦੇ ਆ ਨਾ, ਇਹ ਪੈਣੇ ਮਤਲਬ ਕਿ ਬਾਅਦ ਵਿੱਚ ਹੀ ਆ, ਜਦੋਂ ਸਾਡੇ ਘਰ ਨਿੱਕਾ ਜਿਹਾ ਮਹਿਮਾਨ ਆਏ ਨਾ ਹਨਾ, ਉਹ ਤੋਂ ਬਾਅਦ ਹੀ ਪੈਣੇ ਸਾਰੇ ਵਲੋਗ। ਬਣ ਚਲੋ ਪਹਿਲਾਂ ਡੇ ਆ, ਉਹ ਗੱਲ ਵੱਖਰੀ ਆ, ਤੇ ਪਾਉਣੇ ਆਪਾਂ ਬਾਅਦ ਵਿੱਚ ਹੀ ਆ ਸਾਰੇ, ਠੀਕ ਆ ਨਾ। ਤੇ ਇਹ ਹੈ ਕਿ ਫਿਰ ਵਲੋਗ ਕੰਟੀਨਿਊ ਹੀ ਪਾਵਾਂਗੇ, ਜਿੱਦਾਂ ਰੋਜ਼ ਹੀ ਪਾਵਾਂਗੇ। ਜਿੱਦਾਂ ਹੁਣ ਇੱਕ ਤੁਸੀਂ ਕੱਲ੍ਹ ਵਲੋਗ ਵੇਖਿਆ ਹੋਣਾ ਵਾ, ਜਿੱਦਾਂ ਮੰਨ ਮੰਨ ਕੇ ਚਲੋ ਪਹਿਲਾ ਵਲੋਗ ਜਿਹੜਾ ਆਪਾਂ ਦੋਵਾਂ ਨੇ ਘਰੇ ਬਹਿ ਕੇ ਬਣਾਇਆ ਵਾ, ਉਸ ਤੋਂ ਬਾਅਦ ਦੂਜਾ ਵਲੋਗ ਇਹ ਹੋਣਾ ਵਾ, ਤੀਜਾ ਵਲੋਗ ਚਲੋ ਉਹ ਹੋਣਾ ਵਾ ਜਦੋਂ ਆਪਾਂ ਜਦੋਂ ਸਾਡਾ ਉਹ ਦਿਨ ਆ ਜਾਣਾ ਵਾ, ਟਾਈਮ ਆ ਜਾਣਾ ਵਾ। ਇਹ ਹੈ ਕਿ ਕੰਟੀਨਿਊ ਵਲੋਗ ਪੈਣਗੇ ਸਾਰੇ ਫਿਰ, ਠੀਕ ਆ ਨਾ। ਇਹ ਨਹੀਂ ਕਿ ਦੋ ਦਿਨ ਛੱਡ ਕੇ ਤਿੰਨ ਦਿਨ ਛੱਡ ਕੇ, ਇੱਦਾਂ ਨਹੀਂ, ਕੰਟੀਨਿਊ ਪੈਣਗੇ। ਤੁਹਾਨੂੰ ਆਪਾਂ ਜ਼ਿਆਦਾ ਵੇਟ ਨਹੀਂ ਨਾ ਕਰਾਉਣੀ, ਕਿਉਂਕਿ ਤੁਹਾਨੂੰ ਵੀ ਇਹ ਚੀਜ਼ ਦੀ ਬੜੀ ਐਕਸਾਈਟਮੈਂਟ ਹੋਣੀ ਹੈ ਹਨਾ, ਕਿ ਆਪਾਂ ਵੀ ਚਲੋ ਵੇਖੀਏ, ਕਿਉਂਕਿ ਮੈਨੂੰ ਪਤਾ ਵਾ ਸਾਨੂੰ ਤੇ ਜਿਹੜੀ ਖੁਸ਼ੀ ਹੋਣੀ ਹੋਣੀ ਆ, ਤੁਹਾਨੂੰ ਸਾਡੇ ਨਾਲੋਂ ਵੱਧ ਖੁਸ਼ੀ ਹੋਣੀ ਆ। ਮੈਨੂੰ ਪਤਾ ਕਮੈਂਟਾਂ ਦੇ ਵਿੱਚ ਤੁਸੀਂ ਬਹੁਤ ਖੁਸ਼ੀ ਜਿਹੜੀ ਕਿ ਆਪਣੀ ਦੱਸਣੀ ਆ ਕਿ ਚਲੋ ਹਨਾ। ਤੇ ਬਾਕੀ ਤੁਹਾਡੇ ਭੈਣ ਭਰਾਵਾਂ ਦੇ ਪਿਆਰ ਦੇ ਨਾਲ ਹੀ, ਸਤਿਕਾਰ ਨਾਲ ਹੀ ਹਨਾ, ਚਲੋ ਵਾਹਿਗੁਰੂ ਨੇ ਹੁਣ ਇੰਨਾ ਮਤਲਬ ਕਿ ਇੰਨਾ ਸਮਾਂ ਲੰਘਾ ਕੇ ਤੇ ਚਲੋ ਹੁਣ ਸੁਣੀ ਆ।
ਬਾਕੀ ਚਲੋ ਵਾਹਿਗੁਰੂ ਅੱਗੇ ਵਧੀਆ ਵਧੀਆ ਟਾਈਮ ਲਿਆਵੇ, ਜਿਹਨੇ ਸਾਨੂੰ ਇੱਥੋਂ ਤੱਕ ਲਿਆਂਦਾ ਵਾ। ਤੇ ਚਲੋ ਤੁਹਾਡੇ ਨਾਲ ਵਲੋਗ ਆਪਾਂ ਤਾਂ ਸ਼ੇਅਰ ਕਰਦੇ ਆ ਕਿ ਚਲੋ ਤੁਹਾਨੂੰ ਦੱਸਣ ਦਾ ਹਨਾ ਸਾਡਾ ਵੀ ਫਰਜ਼ ਆ। ਤੇ ਸੌਰੀ ਲੇਟ ਦੱਸਣ ਦੇ ਆ, ਬਾਕੀ ਮੈਨੂੰ ਰੈਸਟ ਬਹੁਤ ਦੱਸੀ ਸੀ ਉਹਨਾਂ ਨੇ। ਤੇ ਬਾਕੀ ਮੇਰੇ ਫੇਸ ਵੱਲ ਵੇਖ ਕੇ ਤੁਹਾਨੂੰ ਪਤਾ ਲੱਗਦਾ ਹੀ ਆ ਕਿੰਨਾ ਵੀਕ ਹੋਇਆ ਵਾ, ਸ਼ਕਲ ਤੇ ਮੇਰੀ ਪਹਿਚਾਣੀ ਨਹੀਂ ਜਾਂਦੀ ਉਹੀ ਹੈ ਜਾਂ ਨਹੀਂ। ਤੇ ਚਲੋ ਕੋਈ ਗੱਲ ਨਹੀਂ, ਇਹ ਤੇ ਹੋ ਹੀ ਜਾਣੀ ਆ ਠੀਕ। ਬਾਕੀ ਸਭ ਤੋਂ ਵੱਡੀ ਖੁਸ਼ੀ ਸਾਡੇ ਲਈ ਇਹੀ ਆ ਕਿ ਵਾਹਿਗੁਰੂ ਨੇ ਸਾਡੀ ਸੁਣੀ ਹੈ। ਤੇ ਇਹ ਹੈ ਕਿ ਹੁਣ ਤੁਹਾਨੂੰ ਅੱਗੋਂ ਅੱਗੋਂ ਵਲੋਗ ਵੇਖਣ ਨੂੰ ਮਿਲਣਗੇ। ਤੇ ਕੋਸ਼ਿਸ਼ ਤੇ ਇਹ ਹੀ ਕਿ ਚਲੋ ਆਪਾਂ ਪਹਿਲਾਂ ਨਾਲ YouTube ਦਾ ਕੰਮ ਵੀ ਕਰਦੇ, ਤੇ ਕੰਮ ਚਲੋ ਨਹੀਂ ਹੋ ਨਹੀਂ ਹੋ ਸਕਦਾ ਕਿਉਂਕਿ ਮੈਨੂੰ ਰੈਸਟ ਬਹੁਤ ਦੱਸੀ ਹੋਈ ਸੀ, ਤੇ ਇਸ ਕਰਕੇ ਜੀ ਨਹੀਂ ਕੀਤਾ ਕਿ ਆਪਾਂ ਸੋਸ਼ਲ ਮੀਡੀਆ ਤੇ ਕੰਮ ਕਰੀਏ। ਤੇ ਇਹ ਹੈ ਕਿ ਹੁਣ ਇਹ ਤੁਹਾਨੂੰ ਮਤਲਬ ਵਲੋਗ ਮਿਲਣਗੇ ਵੇਖਣ ਨੂੰ, ਤੇ ਤੁਸੀਂ ਵੇਖਿਓ। ਵਾਹਿਗੁਰੂ ਸਾਨੂੰ ਵਾਹਿਗੁਰੂ ਦੀ ਕਿਰਪਾ ਹੋਈ ਹੈ ਤੇ ਗਾਂਹ ਵੀ ਵੇਖਿਓ। ਤੇ ਚਲੋ ਠੀਕ ਹੈ, ਬਾਕੀ ਅੱਗੇ ਅੱਗੇ ਵੇਖਿਓ ਵਲੋਗ ਤੁਹਾਨੂੰ ਮਿਲਦਾ ਵੇਖਣ।
ਤੇ ਬਾਕੀ ਇਹ ਕਿ ਵਲੋਗ ਸਾਡਾ ਕੋਈ ਵੀ ਮਿਸ ਨਾ ਕਰਿਓ, ਠੀਕ ਆ, ਕਿਉਂਕਿ ਸਾਨੂੰ ਇਹ ਦਿਨ ਦਾ ਮਤਲਬ ਕਿ ਸਾਨੂੰ ਵੀ ਬੜਾ ਚਾਅ ਵਾ ਕਿ ਆਪਾਂ ਹਰ ਇੱਕ ਐਕਸਾਈਟਮੈਂਟ ਜੋ ਵੀ ਸਾਡੀ ਆ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਸਾਰੀ, ਠੀਕ ਆ ਨਾ। ਤੇ ਹੁਣ ਬਾਕੀ ਚਲੋ ਅਲਟਰਾਸਾਊਂਡ ਕਰਾ ਕੇ ਤੁਹਾਨੂੰ ਉਹ ਵੀ ਕਲਿੱਪ ਬਣਾ ਕੇ ਦੱਸਾਂਗੇ ਮਾੜਾ ਜਿਹਾ ਕਿ ਕਿੱਦਾਂ ਦੀ ਰਿਪੋਰਟ ਆਈ ਹੈ ਹਨਾ, ਉਹ ਵੀ ਵਿੱਚ ਦੱਸਾਂਗੇ ਤੁਹਾਨੂੰ। ਤੇ ਚਲੋ ਠੀਕ ਆ, ਬਾਕੀ ਦਾ ਵਲੋਗ ਬਣਾਉਂਦੇ ਆ।
ਚਲੋ ਬਾਬਾ ਉਹ ਵੀ ਵਧੀਆ ਵਧੀਆ ਲਿਆਵੇ, ਜਿੱਥੋਂ ਪਹਿਲਾਂ ਨੂੰ ਗਾਂਹ ਇੰਨਾ ਵਧੀਆ ਕੀਤਾ ਵਾ ਤੇ ਰਿਪੋਰਟ ਵੀ ਵਧੀਆ ਆਵੇ।
ਬਿਲਕੁਲ ਬਿਲਕੁਲ।
ਸੋਨੋਗ੍ਰਾਫੀ ਤੇ ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਜੀ ਜਿਹੜਾ ਅੱਜ ਵਲੋਗ ਪਾਇਆ ਸੀ ਕਿ ਜਿੱਦਾਂ ਸ਼ਰਨ ਦੀ ਅਲਟਰਾਸਾਊਂਡ ਕਰਾਉਣ ਚੱਲੇ ਹਾਂ, ਹਨਾ। ਤੇ ਬਾਕੀ ਜੀ ਬਾਬੇ ਦੀਪ ਸਿੰਘ ਦੀ ਕਿਰਪਾ ਦੇ ਨਾਲ ਜਿਹੜੀ ਰਿਪੋਰਟ ਬਹੁਤ ਵਧੀਆ ਆਈ ਹੈ। ਰਿਪੋਰਟਾਂ ਸਾਰੀਆਂ ਹੀ ਮਤਲਬ ਕਿ ਹੁਣ ਤੱਕ ਜਿੰਨੀਆਂ ਵੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਵੀ ਆ, ਸਾਰੀਆਂ ਵਧੀਆ ਹੁੰਦੀਆਂ ਰਹੀਆਂ ਵਾ। ਕੋਈ ਸਾਨੂੰ ਰਿਪੋਰਟ ਦੇ ਵਿੱਚ ਕੋਈ ਵੀ ਕਿਸੇ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਿਆ, ਜਾਣੀ ਕਿ ਸਾਰੀਆਂ ਵਧੀਆ ਹੁੰਦੀਆਂ ਰਹੀਆਂ ਵਾ, ਹਨਾ। ਤੇ ਬਾਕੀ ਤੁਹਾਡੇ ਭੈਣ ਭਰਾ ਦੁਆਵਾਂ ਦੇ ਨਾਲ ਮਤਲਬ ਕਿ ਬਹੁਤ ਵਧੀਆ ਕੰਮ ਚੱਲਦਾ ਰਿਹਾ ਵਾ। ਤੇ ਬਾਕੀ ਇਸ ਵਲੋਗ ਦਾ ਕਰਦੇ ਹਾਂ ਜੀ ਇੱਥੇ ਹੀ ਐਂਡ। ਤੇ ਹੁਣ ਜਿਹੜਾ ਤੀਸਰਾ ਵਲੋਗ ਆਉਣਾ ਵਾ, ਉਹ ਹੁਣ ਸਿੱਧਾ ਹੀ ਜਦੋਂ ਆਪਾਂ ਘਰੋਂ ਜਿੱਦਾਂ ਆਪਾਂ ਆਉਣਾ ਵਾ ਹਸਪਤਾਲ ਦੇ ਵਿੱਚ, ਤੇ ਉਹਦਾ ਹੀ ਵਲੋਗ ਆਏਗਾ, ਠੀਕ ਆ ਜੀ। ਹੁਣ ਤੇ ਤੁਸੀਂ ਸਾਡੇ ਸਾਰੇ ਵਲੋਗਾਂ ਨੂੰ ਜ਼ਰੂਰ ਪਿਆਰ ਕਰਿਓ, ਠੀਕ ਆ ਜੀ। ਤੇ ਅਸੀਂ ਵੀ ਤੁਹਾਡੇ ਨਾਲ ਹਰ ਇੱਕ ਇੱਕ ਵਲੋਗ ਮਤਲਬ ਕਿ ਜੋ ਵੀ ਆ ਸ਼ੇਅਰ ਜ਼ਰੂਰ ਕਰਾਂਗੇ, ਕਿਉਂਕਿ ਆਪਣਾ ਜਿੱਦਾਂ ਹੁਣ ਤੁਸੀਂ ਸਾਨੂੰ ਪਿਆਰ ਕਰਦੇ ਹੋ। ਹੁਣ ਪਹਿਲੇ ਵਲੋਗ ਦੇ ਵਿੱਚ ਹੈ ਨਾ ਮਤਲਬ ਕਿ ਇੰਨਾ ਕੁ ਕਮੈਂਟ ਆਇਆ ਨਾ, ਮੈਂ ਸਾਰੇ ਕਮੈਂਟ ਰੀਡ ਕੀਤੇ ਇਕੱਲਾ ਇਕੱਲਾ, ਠੀਕ ਆ ਜੀ। ਮਤਲਬ ਕਿ ਬਹੁਤ ਪਿਆਰ ਦਿੱਤਾ ਤੁਸੀਂ ਕਮੈਂਟਾਂ ਦੇ ਵਿੱਚ, ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਨੂੰ ਕਦੀ ਇੰਨੀ ਪਿਆਰ ਦੀ ਉਮੀਦ ਨਹੀਂ ਸੀ ਜਿੰਨੀ ਤੁਸੀਂ ਦੇ ਤੀ ਹੈ, ਹੈ ਨਾ। ਅਤੇ ਬਾਕੀ ਮੈਨੂੰ ਨਹੀਂ ਪਤਾ ਕਿ ਤੁਸੀਂ Jaggi sharan ਨੂੰ ਤੁਸੀਂ ਇੰਨਾ ਪਸੰਦ ਕਰਦੇ ਹੋ, ਹੈ ਨਾ। ਤੁਹਾਡੇ ਕਮੈਂਟਾਂ 'ਤੇ ਪਤਾ ਲੱਗ ਜਾਂਦਾ ਵਾ। ਬਾਕੀ ਬਹੁਤ ਤੁਸੀਂ ਕਮੈਂਟ ਕੀਤਾ, ਬਹੁਤ ਧੰਨਵਾਦ ਸਾਰਿਆਂ ਦਾ ਜੀ, ਬਹੁਤ ਦਿਲੋਂ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਮਤਲਬ ਕਿ ਇੰਨੀ ਸਪੋਰਟ ਕੀਤੀ ਆ, ਇੰਨਾ ਮਤਲਬ ਕਿ ਤੁਸੀਂ ਸਾਡੇ ਲਈ ਵਧੀਆ ਸੋਚਦੇ ਹੋ, ਹੈ ਨਾ। ਅਤੇ ਤੁਹਾਡੇ ਭੈਣ ਭਰਾਵਾਂ ਦੀ ਦੁਆਵਾਂ ਦੇ ਨਾਲ ਤੁਹਾਡੇ ਪੈਰਾਂ ਪਿੱਛੇ ਚਲੋ ਮਹਾਰਾਜ ਨੇ, ਹੈ ਨਾ, ਐਡੀ ਵੱਡੀ ਹੁਣ ਖੁਸ਼ੀ ਮਤਲਬ ਕਿ ਸਾਡੇ ਘਰ ਵੀ ਆਉਣ ਲੱਗੀ ਆ। ਅਤੇ ਬਾਕੀ ਮੈਂ ਇਹ ਚੀਜ਼ ਕਹਿਣੀ ਚਾਹੁੰਦਾ ਹਾਂ ਕਿ ਇਹ ਜਿਹੜਾ ਵਲੋਗ ਹੈ ਇਹਦਾ ਹੁਣ ਇੱਥੇ ਐਂਡ ਹੁੰਦਾ ਵਾ। ਅਤੇ ਹੁਣ ਜਿਹੜਾ ਤੀਸਰਾ ਵਲੋਗ ਆਊਗਾ, ਉਹ ਜਦੋਂ ਆਪਾਂ ਇੱਥੇ ਹਸਪਤਾਲ ਦੇ ਵਿੱਚ ਐਡਮਿਟ ਹੋਣਾ ਵਾ, ਫਿਰ ਉਦੋਂ ਮਤਲਬ ਕਿ ਉਹ ਸਿੱਧਾ ਹੀ ਉਹ ਵਾਲਾ ਵਲੋਗ ਆਏਗਾ, ਠੀਕ ਆ ਜੀ। ਹਾਂਜੀ, ਅਤੇ ਇੱਦਾਂ ਹੀ ਤੁਸੀਂ ਹਰ ਵਲੋਗ ਨੂੰ ਪਿਆਰ ਕਰਿਓ, ਹਰ ਵਲੋਗ ਨੂੰ, ਠੀਕ ਆ ਜੀ। ਬਾਕੀ ਕਈਆਂ ਦੇ ਵਿੱਚ ਬੜੇ ਕਮੈਂਟ ਕੀਤੇ ਆ ਕਿ ਆਪਣਾ ਮੈਡੀਸਿਨ ਨੂੰ ਲੈ ਕੇ, ਹੈ ਨਾ, ਅਤੇ ਜਾਂ ਕਈ ਕਈਆਂ ਭੈਣਾਂ ਦੇ ਕਮੈਂਟ ਆਏ ਆ ਕਿ ਸਾਡੇ ਮਤਲਬ ਕਿ ਸਾਡੀ ਮੈਰਿਜ ਨੂੰ ਇੰਨੇ ਸਾਲ ਹੋ ਗਿਆ, ਹਾਲੇ ਤੱਕ ਮਤਲਬ ਕਿ ਆਪਣਾ ਬਾਬਾ ਜੀ ਨੇ ਨਹੀਂ ਸੁਣੀ, ਹੈ ਨਾ। ਅਤੇ ਬਾਕੀ ਮੈਂ ਚਲੋ ਇਹ ਚੀਜ਼ ਕਹਿਣੀ ਚਾਹੁੰਦਾ ਕਿ ਟੈਨਸ਼ਨ ਨਾ ਲਓ, ਟੈਨਸ਼ਨ ਲੈਣ ਨਾਲ ਇਹ ਹੈ ਕਿ ਟੈਨਸ਼ਨ ਵੱਧਦੀ, ਟੈਨਸ਼ਨ ਘੱਟਦੀ ਨਹੀਂ ਆ। ਬਾਕੀ ਜਦੋਂ ਮਹਾਰਾਜ ਨੇ, ਜਦੋਂ ਬਾਬਾ ਦੀਪ ਸਿੰਘ ਜੀ ਨੇ, ਗੁਰੂ ਰਾਮਦਾਸ ਸਾਹਿਬ ਜੀ ਨੇ ਜਦੋਂ ਸੁਣਨੀ ਆ, ਜਦੋਂ ਬਾਂਹ ਫੜਨੀ ਉਦੋਂ ਫੜ ਹੀ ਲੈਣੀ ਆ। ਅਤੇ ਬਾਕੀ ਇਹ ਹੈ ਕਿ ਘਰ ਦੇ ਵਿੱਚ ਪਾਠ ਵਗੈਰਾ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਅਤੇ ਰੱਬ ਦਾ ਨਾਮ ਜਿਹੜੇ ਜਿਹੜੇ ਤੁਸੀਂ ਆਪਣੇ ਗੁਰੂ ਨੂੰ ਧਿਆਉਂਦੇ ਹੋ, ਹੈ ਨਾ, ਜਿੱਦਾਂ ਜਿੱਦਾਂ ਵੀ ਜੋ ਜੋ ਵੀ ਆਪਣਾ ਆਪਣਾ ਮਤਲਬ ਕਿ ਜਿੱਦਾਂ ਹੁਣ ਵੱਖਰੀ ਵੱਖਰੀ ਸਾਡੀ ਆਪਣੀ ਤੁਸੀਂ ਕਹਿ ਲਓਗੇ ਜਿੱਦਾਂ ਸਾਰਿਆਂ ਦਾ ਵੱਖਰਾ ਵੱਖਰਾ ਸਿਸਟਮ ਹੀ ਹੈ, ਹੈ ਨਾ। ਅਤੇ ਜਿਹੜੇ ਜਿਹੜੇ ਤੁਸੀਂ ਬਾਬੇ ਨੂੰ ਧਿਆਉਂਦੇ ਹੋ, ਗੁਰੂ ਨੂੰ ਧਿਆਉਂਦੇ ਹੋ, ਉਹਨੂੰ ਦਿਲੋਂ ਮਨੋਂ ਮਤਲਬ ਕਿ ਉਹ ਚੀਜ਼ ਨੂੰ ਧਿਆਓ ਅਤੇ ਬਾਬਾ ਹਰ ਇੱਕ ਦੀ ਬਾਂਹ ਫੜਦਾ ਵਾ, ਠੀਕ ਆ ਜੀ। ਅਤੇ ਸੱਚੇ ਮਨੋਂ ਪਰ ਜਾਓ ਇੱਕ ਜਗ੍ਹਾ 'ਤੇ ਹੀ। ਕਈ ਹੁੰਦਾ ਨਾ ਕਿ ਉੱਥੋਂ ਨਹੀਂ ਫਰਕ ਪਿਆ ਤਾਂ ਉੱਥੇ ਚੱਲ ਜਾਓ, ਹੈ ਨਾ, ਉੱਥੇ ਨਹੀਂ ਫਰਕ ਪਿਆ ਤਾਂ ਉੱਥੇ ਚੱਲ ਜਾਓ। ਸਿਰਫ ਇੱਕ ਚੀਜ਼ ਨੂੰ ਮੰਨੋ, ਇਹ ਨਹੀਂ ਕਿ ਜਾਂ ਕਿਤੇ ਹੋਰ ਕਿਤੇ ਹੋਰ, ਇੱਦਾਂ ਨਾ ਕਰਿਓ। ਸਿਰਫ ਇੱਕ ਇੱਕ ਚੀਜ਼ ਨੂੰ ਮੰਨ ਕੇ ਵੇਖੋ, ਠੀਕ ਆ ਜੀ। ਅਤੇ ਬਾਕੀ ਜੀ ਬਾਕੀ ਤੁਹਾਡੇ ਬੜੇ ਕਮੈਂਟ ਆਏ ਆ, ਤੁਹਾਡੇ ਸਾਰੇ ਕਮੈਂਟਾਂ ਦਾ ਰਿਪਲਾਈ ਕਰਾਂਗੇ, ਜ਼ਰੂਰ ਕਰਾਂਗੇ। ਜਿੱਦਾਂ ਜਿੱਦਾਂ ਵੀ ਕਮੈਂਟ ਆਏ ਨੇ ਸਾਰੇ ਵਲੋਗ ਬਣਾ ਕੇ ਦੱਸਾਂਗੇ, ਠੀਕ ਆ ਜੀ। ਤੇ ਤੁਸੀਂ ਇਹ ਹੈ ਕਿ ਵਲੋਗਾਂ ਨੂੰ ਪਿਆਰ ਜ਼ਰੂਰ ਕਰਿਓ, ਵੀਡੀਓ ਨੂੰ ਪਿਆਰ ਜ਼ਰੂਰ ਕਰਿਓ, ਠੀਕ ਆ ਜੀ। ਤੁਹਾਡੇ ਭੈਣ ਭਰਾਵਾਂ ਦੀ ਦੁਆਵਾਂ ਦੇ ਨਾਲ ਹੀ ਚਲੋ ਤੁਸੀਂ ਪਿਆਰ ਕਰਦੇ ਹੋ ਤਾਂ ਹੀ ਸਾਡਾ ਵੀ ਜੀਅ ਕਰਦਾ ਵਾ ਕਿ ਅਸੀਂ ਤੁਹਾਡੇ ਨਾਲ ਹਰ ਇੱਕ ਚੀਜ਼ ਸ਼ੇਅਰ ਕਰੀਏ, ਸਾਡੀ ਜ਼ਿੰਦਗੀ ਦੀ, ਸਾਡਾ ਐਕਸਪੀਰੀਅੰਸ, ਸਾਡਾ ਜੋ ਵੀ ਹੈ ਹਨਾ। ਤੇ ਬਸ ਤੁਹਾਡੇ ਇਸੇ ਪਿਆਰ ਦੇ ਅਸੀਂ ਭੁੱਖੇ ਆ ਹਨਾ, ਜਿੱਦਾਂ ਕਿ ਤੁਹਾਨੂੰ ਮੈਂ ਹਰ ਵਲੋਗ ਦੇ ਵਿੱਚ ਕਹਿੰਦਾ ਹੀ ਆ। ਤੇ ਬਾਕੀ ਚਲੋ ਠੀਕ ਆ ਜੀ, ਮੈਂ ਫੇਰ ਇੱਕ ਵਾਰੀ ਤਹਿ ਦਿਲੋਂ ਧੰਨਵਾਦ ਕਰਦਾ ਸਾਰੀਆਂ ਭੈਣਾਂ ਦਾ, ਸਾਰਿਆਂ ਭਰਾਵਾਂ ਦਾ, ਸਾਰੀਆਂ ਮੇਰੀਆਂ ਮਾਵਾਂ ਦਾ ਹਨਾ, ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਕੀਤੇ ਆ ਵਿੱਚ, ਬਹੁਤ ਵਧੀਆ ਕਮੈਂਟ ਸਾਰਿਆਂ ਦੇ ਬੜੇ ਕਮੈਂਟ ਆਏ, ਬਹੁਤ ਸੋਹਣੇ ਕਮੈਂਟ ਕੀਤੇ ਤੁਸੀਂ ਸਾਰਿਆਂ ਨੇ। ਤੇ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਭੈਣ ਭਰਾਵਾਂ, ਮੇਰੀਆਂ ਮਾਵਾਂ ਦਾ ਹਨਾ। ਤੇ ਚਲੋ ਠੀਕ ਆ ਜੀ, ਇਹ ਅੱਜ ਤੁਸੀਂ ਦੂਸਰਾ ਵਲੋਗ ਵੇਖਿਆ ਵਾ, ਹੁਣ ਤੀਸਰੇ ਵਲੋਗ ਦੀ ਜ਼ਰੂਰ ਵੇਟ ਕਰਿਓ, ਠੀਕ ਆ ਜੀ। ਤੇ ਬਾਅਦ ਵਿੱਚ ਫਿਰ ਚੌਥੇ ਵਲੋਗ ਦੇ ਵਿੱਚ ਜਦੋਂ ਬੇਬੀ ਆਊਗਾ ਹਨਾ, ਬਾ ਬਾਕੀ ਘਰ ਵੀ ਆਪਾਂ ਜਾਣਾ ਵਾ, ਘਰ ਵੀ ਸਾਡੀ ਜਿਹੜੀ ਤਿਆਰੀ ਆ, ਜਿਹੜਾ ਆਪਾਂ ਮਤਲਬ ਕਿ ਉਹ ਐਕਸਪੀਰੀਅੰਸ ਸਾਡਾ, ਮਤਲਬ ਕਿ ਸਾਨੂੰ ਸਾਡੇ ਬੇਬੀ ਦਾ ਚਾਅ ਹਨਾ, ਮਤਲਬ ਕਿ ਸਾਰੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਸਾਰੇ ਐਕਸਪੀਰੀਅੰਸ ਜਿੰਨੇ ਵੀ ਆ, ਠੀਕ ਆ ਜੀ। ਤੇ ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।